ਕੇਜਰੀਵਾਲ ਜੀ ਵੱਲੋਂ ਸਾਡੇ ਅਗਰਵਾਲ ਸਮਾਰਕ ਦਾ ਨੀਂਹ ਪੱਥਰ ਰੱਖਣ ਦੀ ਖੁਸ਼ੀ 'ਚ ਸਭ ਦੀ ਨੂੰ ਵਧਾਈ ਦੇਣ ਦੇ ਉਸ 'ਚ ਰੱਖੀ ਗਈ। ਤੇ ਉਹਦੇ 'ਚ ਅਸੀਂ ਕਈ ਅਖਬਾਰਾਂ 'ਚ ਐਸਾ ਪੜ੍ਹਿਆ ਗਿਆ ਵੀ ਜਿਹੜਾ ਇਸ ਦਾ ਨੀਂਹ ਪੱਥਰ ਸੀ, ਉਹ ਪੰਜਾਬੀ ਦੀ ਬਜਾਏ ਹਿੰਦੀ 'ਚ ਕਿਉਂ ਰੱਖਿਆ ਗਿਆ। ਅੱਜ ਦੀ ਮੀਟਿੰਗ, ਅਗਰਵਾਲ ਸਭਾ ਨਾਭਾ ਦੀ ਅੱਜ ਦੀ ਮੀਟਿੰਗ ਸਾਡੇ ਮੁੱਖ ਸਰਪ੍ਰਸਤ ਸ਼੍ਰੀ ਸੂਰਜਭਾਨ ਸਿੰਗਲਾ ਜੀ ਦੀ ਅਗਵਾਈ 'ਚ ਹੋਈ ਹੈ, ਜਿਹਦੇ 'ਚ 25 ਤਰੀਕ ਨੂੰ, ਪਿਛਲੀ 25 ਮਈ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਾਡੇ ਅਗਰਵਾਲ ਸਮਾਰਕ ਦਾ ਨੀਂਹ ਪੱਥਰ ਰੱਖਣ ਦੀ ਖੁਸ਼ੀ 'ਚ ਸਭ ਦੀ ਨੂੰ ਵਧਾਈ ਦੇਣ ਦੇ ਉਸ 'ਚ ਰੱਖੀ ਗਈ। ਤੇ ਉਹਦੇ 'ਚ ਅਸੀਂ ਕਈ ਅਖਬਾਰਾਂ 'ਚ ਐਸਾ ਪੜ੍ਹਿਆ ਗਿਆ ਵੀ ਜਿਹੜਾ ਇਸ ਦਾ ਨੀਂਹ ਪੱਥਰ ਸੀ, ਉਹ ਪੰਜਾਬੀ ਦੀ ਬਜਾਏ ਹਿੰਦੀ 'ਚ ਕਿਉਂ ਰੱਖਿਆ ਗਿਆ। ਠੀਕ ਹੈ ਜੀ। ਤੇ ਉਹਦੇ 'ਚ ਅਸੀਂ ਇਹ ਸਪਸ਼ਟੀਕਰਨ ਦੇਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਫੰਕਸ਼ਨ ਸੀ, ਇਹ ਨਾਨ ਪੋਲੀਟੀਕਲ ਫੰਕਸ਼ਨ ਹੈ, ਨਾਨ ਪੋਲੀਟੀਕਲ ਆਰਗੇਨਾਈਜੇਸ਼ਨ ਹੈ। ਇਹਦੇ 'ਚ ਹਰ ਪਾਰਟੀ ਦਾ ਬੰਦਾ ਮੈਂਬਰ ਹੈ। ਤੇ ਜਦੋਂ ਵੀ ਅੱਜ ਤੱਕ ਕੋਈ ਵੀ ਸਰਕਾਰ ਰਹੀ ਹੈ, ਤਾਂ ਅਸੀਂ ਹਰ ਸਰਕਾਰ 'ਚ ਹਰ ਸਾਡੇ ਅਗਰਵਾਲ ਸਮਾਜ ਦੇ ਨੁਮਾਇੰਦੇ ਨੂੰ ਇਹਦੇ 'ਚ ਬਕਾਇਦਾ ਤੌਰ 'ਤੇ ਮਾਣ ਆਦਰ ਦਿੰਦੇ ਹਾਂ। ਜਿਵੇਂ ਕਿ 2006 'ਚ ਇਸ ਜਗ੍ਹਾ ਦਾ ਨੀਂਹ ਪੱਥਰ ਉਸ ਵਕਤ ਦੇ ਐਮਐਲਏ, ਇਨਫੋਟੈਕ ਦੇ ਚੇਅਰਮੈਨ, ਸਾਬਕਾ ਵਜ਼ੀਰ ਸਰਦਾਰ ਰਣਦੀਪ ਸਿੰਘ ਹੋਰਾਂ ਨੇ ਕੀਤਾ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਜਗ੍ਹਾ ਅਗਰਵਾਲ ਸਭਾ ਨੂੰ ਮਿਲੀ। ਉਹਦੇ 'ਚ ਸਾਡੇ ਬਾਊ ਸੂਰਜਭਾਨ ਜੀ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਦੀ ਮਿਹਨਤ ਸਦਕਾ ਹੀ ਇਹ ਜਗ੍ਹਾ ਸਾਨੂੰ ਮਿਲੀ ਤੇ ਉਸ ਦਾ ਨੀਂਹ ਪੱਥਰ ਵੀ ਹਿੰਦੀ 'ਚ ਲਿਖਿਆ ਗਿਆ ਸੀ। ਉਸ ਤੋਂ ਬਾਅਦ 11/10/13 ਨੂੰ ਇਸ ਦਾ ਉਦਘਾਟਨ ਉਸ ਵਕਤ ਦੇ ਬੀਜੇਪੀ ਦੇ ਮਿਨਿਸਟਰ ਸ਼੍ਰੀ ਮਦਨ ਮੋਹਨ ਮਿੱਤਲ ਜੀ ਵੱਲੋਂ ਕੀਤਾ ਗਿਆ ਤੇ ਉਹਨਾਂ ਦੇ ਨਾਲ ਸ਼੍ਰੀ ਸਰੂਪ ਚੰਦ ਜੀ ਸਿੰਗਲਾ ਵੱਲੋਂ ਗੈਸਟ ਆਫ ਆਨਰ ਦੇ ਤੌਰ ਤੇ ਆਏ ਤੇ ਇਸ ਅਗਰਵਾਲ ਸਭਾ ਦਾ ਉਦਘਾਟਨ ਕੀਤਾ ਗਿਆ। ਤੇ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਵੀ ਚਾਹੇ ਇਹ ਕੇਜਰੀਵਾਲ ਸਾਹਿਬ ਨੇ, ਚਾਹੇ ਕੋਈ ਆਮ ਆਦਮੀ ਪਾਰਟੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਸਾਡੀ ਸਭਾ ਨਾਨ ਪੋਲੀਟੀਕਲ ਸਭਾ ਹੈ। ਅਸੀਂ ਹਰ ਇੱਕ ਪਾਰਟੀ ਦਾ, ਹਰ ਇੱਕ ਇਨਸਾਨ ਦਾ ਆਦਰ ਸਨਮਾਨ ਕਰਦੇ ਹਾਂ। ਨਾਨ ਪੋਲੀਟੀਕਲ ਫੰਕਸ਼ਨ ਸੀ, ਸਭਾ ਦਾ ਫੰਕਸ਼ਨ ਸੀ ਤੇ ਅਸੀਂ ਹਮੇਸ਼ਾ ਜਿਹੜੇ ਪੱਥਰ ਬਣਾਉਂਦੇ ਹਾਂ, ਉਹ ਹਿੰਦੀ 'ਚ ਬਣਾਉਂਦੇ ਹਾਂ, ਕਿਉਂਕਿ ਹਿੰਦੀ ਦੇਸ਼ ਦੀ ਰਾਸ਼ਟਰ ਭਾਸ਼ਾ ਹੈ ਤੇ ਇਹਦੇ 'ਚ ਕੋਈ ਆਬਜੈਕਸ਼ਨ ਵਾਲੀ ਗੱਲ ਨਹੀਂ, ਇਸ ਕਰਕੇ ਅੱਜ ਦੀ ਮੀਟਿੰਗ ਰੱਖੀ।
ਜਿਹੜਾ ਹਿੰਦੀ ਪੰਜਾਬੀ ਦਾ ਰੌਲਾ ਪੈ ਰਿਹਾ ਜੀ, ਪਹਿਲਾਂ ਪੱਥਰ ਪੰਜਾਬੀ 'ਚ ਵੀ ਲੱਗਿਆ ਹੋਇਆ ਇੱਕ ਅੱਧਾ।
ਉਹ ਕਿਸੇ ਵਕਤ ਜਦੋਂ ਅਸੀਂ ਵੀਵੀਆਈਪੀ ਤੋਂ ਪੱਥਰ ਰਖਵਾਏ ਗਏ ਹਮੇਸ਼ਾ, ਤਾਂ ਉਹ ਸਾਡੀ ਕੋਸ਼ਿਸ਼ ਰਹੀ ਵੀ ਇਹ ਰਾਸ਼ਟਰ ਭਾਸ਼ਾ 'ਚ ਲਿਖਿਆ ਜਾਵੇ।
ਠੀਕ ਹੈ ਜੀ। ਠੀਕ ਹੈ।
ਤੇ ਹੋ ਸਕਦਾ ਵੀ ਕੋਈ ਪੱਥਰ ਪੰਜਾਬੀ 'ਚ ਬਣਿਆ ਹੋਵੇ, ਪਰ ਜਦੋਂ ਵੀ ਸਰਦਾਰ ਰਣਦੀਪ ਸਿੰਘ ਹੋਰਾਂ ਨੇ ਰੱਖਿਆ, ਇਹਦੀ ਨੀਂਹ ਪੱਥਰ ਰੱਖਿਆ, ਉਹ ਵੀ ਹਿੰਦੀ 'ਚ ਬਣਿਆ ਸੀ 2006 'ਚ। ਫਿਰ 2013 'ਚ ਤੁਹਾਨੂੰ ਦੱਸਿਆ ਵੀ ਮਦਨ ਮੋਹਨ ਮਿੱਤਲ ਜੀ ਵੱਲੋਂ ਰੱਖਿਆ ਗਿਆ, ਉਹ ਵੀ ਹਿੰਦੀ 'ਚ ਰੱਖਿਆ ਗਿਆ। ਹੁਣ ਵੀ ਕੇਜਰੀਵਾਲ ਸਾਹਿਬ ਦਾ ਪੱਥਰ ਵੀ ਹਿੰਦੀ 'ਚ ਬਣਾਇਆ ਗਿਆ।
ਤੁਹਾਡੀ ਮਤਲਬ ਤੁਹਾਡੀ ਜਿਹੜੀ ਅਗਰਵਾਲ ਸਭਾ ਨੌਨ ਪੋਲੀਟੀਕਲ ਕਹਿ ਰਹੇ ਹੋ ਤੁਸੀਂ?
ਸਾਡੀ ਅਗਰਵਾਲ ਸਭਾ ਬਿਲਕੁਲ ਨਾਨ ਪੋਲੀਟੀਕਲ ਹੈ। ਇੱਥੇ ਹਰ ਪਾਰਟੀ ਦੇ, ਸਾਡੀ ਸਮਾਜ ਦੇ ਹਰ ਨੁਮਾਇੰਦੇ ਦਾ ਇੱਥੇ ਆਦਰ ਕੀਤਾ ਜਾਂਦਾ ਹੈ। ਸਾਡੇ ਇੱਥੇ ਵਿਜੇਂਦਰ ਸਿੰਗਲਾ ਜੀ ਵੀ ਆਏ, ਸਾਡੇ ਇੱਥੇ ਮਦਨ ਮੋਹਨ ਮਿੱਤਲ ਜੀ ਵੀ ਆਏ, ਸਰੂਪ ਚੰਦ ਸਿੰਗਲਾ ਜੀ ਵੀ ਆਏ। ਹੁਣ ਸਾਡੇ ਸਮਾਜ ਦੇ ਕੇਜਰੀਵਾਲ ਸਾਹਿਬ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆਉਣ ਵਾਸਤੇ, ਉਹ ਵੀ ਆਏ।
ਇਹ ਜਿਹੜਾ ਹੈ ਸਾਡਾ ਅਗਰਵਾਲ ਭਾਈਆਂ ਦਾ ਉਹ ਹੈ ਸਾਡਾ ਪੋਲੀਟੀਕਲ, ਸਾਡੀ ਕੋਈ ਉਹ ਨਹੀਂ ਹੈ। ਅਗਰਵਾਲ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਹੀ is our member. ਸਾਡਾ ਉਹਦੇ ਪੋਲੀਟੀਕਲ ਉਹਦੇ ਉੱਤੇ ਕੋਈ ਨਹੀਂ। ਅਗਰਵਾਲ ਸਮਾਜ ਦਾ ਇਹ, ਜੇ ਅਸੀਂ ਕਿਸੇ ਨੂੰ ਬੁਲਾਉਂਦੇ ਹਾਂ, ਸਮਾਜ ਦਾ ਮੈਂਬਰ ਹੋਣ ਤੇ ਬੁਲਾਉਂਦੇ ਹਾਂ। ਸਾਡਾ ਉਹਦੇ ਅੰਦਰ ਪੋਲੀਟੀਕਲ ਹੋਰ ਨਹੀਂ। ਜਿਹੜਾ ਮੌਲਵੀ ਦਾ ਕੋਈ ਉਹ ਹੁੰਦਾ, ਸਰਕਾਰ ਨੂੰ ਮਾਨ ਦੇਣਾ, ਅਸੀਂ ਜਿੰਨੇ ਵੀ ਮੁਤਾਬਕ ਆਇਆ ਉਹਨਾਂ ਨੂੰ ਮਾਨ ਦਿੰਦੇ ਹਾਂ, ਵਰਨਾ ਸਾਡੇ ਵਾਸਤੇ ਜਿਹੜੀ ਟੌਪ ਪ੍ਰਾਇਓਰਟੀ ਹੈ ਉਹ ਅਗਰਵਾਲ ਉਹਨਾਂ ਵਾਸਤੇ ਹੈ, ਉਹਨਾਂ ਦੀ ਸੇਵਾ ਕਰਨ ਵਾਸਤੇ। ਇਹ ਬਣਾਇਆ ਤਾਂ ਸੀ ਅਗਰਵਾਲ ਵਾਸਤੇ, ਲੇਕਿਨ ਇਹ ਪਾਰਕ ਦੇ ਵਿੱਚ 350 ਆਦਮੀ ਰੋਜ਼ਾਨਾ ਉਹ ਕਰਕੇ ਦੇ ਕੇ ਬਣਾਇਆ ਸੀ ਆਪਣੇ ਵਾਸਤੇ, ਆਪਣੇ ਵਾਸਤੇ, ਲੇਕਿਨ ਉਹਦਾ ਪਰਪਸ ਸਾਰਾ ਪੈ ਨਹੀਂ। ਇਸ ਵਜ੍ਹਾ ਕਰਕੇ ਸਾਡਾ ਕੋਈ ਪੋਲੀਟੀਕਲ ਨਹੀਂ ਹੈ। ਜਿੰਨੇ ਫੰਕਸ਼ਨ ਕਰਨੇ ਉਹਦੇ ਵਿੱਚ ਵੀ ਸਾਡੀ ਕੋਈ ਪੋਲੀਟੀਕਲ ਚਾਹਤ ਹੋਵੇ ਸਾਡੀ, ਨਥਿੰਗ ਆਫ the kind. ਸਿਰਫ ਇਹ ਸਮਾਜ ਦੇ ਵਾਸਤੇ ਕਰਦੇ ਹਾਂ। ਇਹ ਸਮਾਲ ਟਾਊਨ ਹੈ, ਉਹਦੇ ਕੰਮ ਬੜੇ ਆ, ਮੈਨੂੰ ਨਾਭੇ ਦੇ ਵਾਸਤੇ ਹੈ। ਸਮਾਲ ਟਾਊਨ ਹੁੰਦੇ ਹੋਏ ਬਹੁਤ ਅੱਛੇ ਅੱਛੇ ਕੰਮ ਕੀਤੇ ਆ, ਜਿਹੜੇ ਹਰ ਜਗ੍ਹਾ ਨਹੀਂ ਹੁੰਦੇ, ਬੜੇ।
ਠੀਕ ਹੈ।
ਧੰਨਵਾਦ ਦੇ ਉੱਤੇ ਆਏ ਹੋ।